ਸਤਿ ਸ਼੍ਰੀ ਅਕਾਲ ਜੀ।
ਬਾਦਰੀ।
ਇਹ ਮੇਰੀ ਭੈਣ ਆ। ਲਾਈਵ ਹੈ ਅਸੀਂ, ਸਾਰੀ ਦੁਨੀਆ ਦੇਖ ਰਹੀ ਹੈ, ਥੋੜੇ ਮਾਈਂਡ your language. ਸਤਿ ਸ਼੍ਰੀ ਅਕਾਲ ਅਗੇਨ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। I hope. Oh my God, ਤੁਸੀਂ ਇਹਨੂੰ ਵੀ ਤਿਆਰ ਕਰਤਾ? ਓ ਹੋ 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 ਹੋ। ਮੈਡਮ ਵੀ ਤਿਆਰ ਹੋ ਕੇ ਆ ਗਏ ਨੇ।
Main role.
Madam ਵੀ ਤਿਆਰ ਹੋ ਗਏ ਨੇ, ਸੂਈਆਂ ਸਾਈਆਂ ਲਾ ਕੇ।
ਸਕਰਟ ਲਾਇਆ ਹੁੰਦੀ ਪਰ।
ਉਹ ਇਹਨੇ ਸਵੈਟਰ ਵੀ ਪਾਇਆ ਹੋਇਆ ਸੀ, ਉਹ ਅਸੀਂ ਕਿਵੇਂ ਨੋਵਾ ਜੀ, ਹੈਲੋ ਕਰ ਦੋ ਸਾਰਿਆਂ ਨੂੰ।
ਗਰਮੀ ਆ। Hi everyone.
Hello everyone.
ਦਰਿਆ ਅੱਛਾ, come on Nova. Good night everyone.
ਅੱਜ ਕੱਲ ਕਿੱਥੇ? ਮੈਂ ਕੈਨੇਡਾ ਹੈਗੀ ਆ ਇਸ ਵੇਲੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਮੈਂ ਬਹੁਤ ਬਹੁਤ ਟਾਈਮ ਬਾਅਦ ਲਾਈਵ ਹੋਈ ਆ। ਲਾਸਟ ਟਾਈਮ ਜਦੋਂ ਘੈਂਟ ਜੱਟ ਗਾਣਾ ਰਿਲੀਜ਼ ਹੋਇਆ ਸੀ, ਉਦੋਂ ਮੈਂ ਲਾਈਵ ਹੋਈ ਸੀਗੀ। ਸੋ ਹੁਣ ਤੁਹਾਨੂੰ ਪਤਾ ਹੀ ਹੈ ਕਿ ਮੈਂ ਲਾਈਵ ਕਿਉਂ ਆਈ ਆ। ਯੈਸ, ਨਵਾਂ ਗਾਣਾ ਆ ਰਿਹਾ। ਗਾਣੇ ਦਾ ਨਾਮ ਹੈਗਾ ਝਿੜਕਾਂ, ਜੋ ਕਿ ਕੱਲ ਨੂੰ ਰਿਲੀਜ਼ ਹੋਣ ਵਾਲਾ ਹੈ, ਕਿਉਂਕਿ ਇੰਡੀਆ ਦੇ ਵਿੱਚ ਇਸ ਵੇਲੇ ਮਾਰਨਿੰਗ ਹੋ ਗਈ ਆ ਤੇ 30th ਨੂੰ, 30 ਤਰੀਕ ਨੂੰ ਗਾਣਾ ਰਿਲੀਜ਼ ਹੋਊਗਾ। ਤੁਸੀਂ ਸਾਰੇ ਸੁਣ ਸਕਦੇ ਹੋ ਗਾਣੇ ਨੂੰ। ਸੋ ਥੋੜੀ ਲਾਈਟ ਲੂਟ ਸੈੱਟ ਕਰਨੀ ਪੈਂਦੀ ਹੈ ਬਈ, ਕੀ ਕਰੀਏ। ਗਲਾਸ ਨਾਲ ਸੈੱਟ ਕਰ ਲੈਂਦੇ ਆ, ਥੋੜਾ ਜਿਹਾ ਸਪੋਰਟ ਲੈ ਲਈਏ ਇਹਦੀ, ਹੈ ਨਾ? ਓਕੇ। ਹਾਂਜੀ ਹਾਂਜੀ, ਪਿੰਡ ਦੇ ਗੇੜੇ ਬਹੁਤ ਵਾਇਰਲ ਹੋ ਰਿਹਾ ਹੈ। Thank you so much ਜਿੰਨੇ ਵੀ ਸਾਰੇ ਜਣੇ ਜੋ ਵੀ ਵੀਡੀਓਜ਼ ਬਣਾ ਕੇ ਮੈਨੂੰ ਟੈਗ ਕਰ ਰਹੇ ਨੇ, ਮੈਂਸ਼ਨ ਕਰ ਰਹੇ ਨੇ, ਔਰ ਤੁਸੀਂ ਸਾਰਿਆਂ ਨੇ ਗਾਣੇ ਨੂੰ ਦੁਬਾਰਾ ਵਾਇਰਲ ਕਰ ਦਿੱਤਾ। ਬਹੁਤ ਬਹੁਤ ਤੁਹਾਡੇ ਸਾਰਿਆਂ ਦਾ thank you. ਕੁਝ ਕੁ ਗਾਣੇ ਹੁੰਦੇ ਆ ਜਿਹੜੇ ਕਦੇ ਵੀ ਪੁਰਾਣੇ ਨਹੀਂ ਹੁੰਦੇ, ਸੋ ਇਹ ਗਾਣਾ ਉਹਨਾਂ ਵਿੱਚੋਂ ਇੱਕ ਹੈਗਾ। ਔਰ ਬਹੁਤ ਜਲਦੀ ਤੁਹਾਨੂੰ ਇਦਾਂ ਦਾ ਹੋਰ ਗਾਣਾ ਸੁਣਾਉਂਗੀ with the same team, definitely ਬਹੁਤ ਜਲਦੀ ਤੁਹਾਨੂੰ ਸੁਣਾਵਾਂਗੇ। ਸੋ ਪਰ ਉਸ ਤੋਂ ਪਹਿਲਾਂ ਆਪਣੇ ਕੋਲ ਗਾਣਾ ਜਿਹੜਾ ਹੈਗਾ ਉਹ ਪਿੰਡ ਦੇ ਗੇੜੇ 2। ਹਾਂਜੀ ਹਾਂਜੀ, I can't ਸੇ ਪਿੰਡ ਦੇ ਗੇੜੇ 2, ਪਰ ਉਹਦਾ ਹੀ ਨੈਕਸਟ ਪਾਰਟ ਹੋਊਗਾ, ਉਹਦੇ ਵਰਗਾ ਹੀ ਹੋਊਗਾ ਕੁਛ। ਉਹ ਜ਼ਰੂਰ ਤੁਹਾਨੂੰ ਸੁਣਾਉਂਦੇ ਆ ਜਲਦੀ ਤੋਂ ਜਲਦੀ। ਪਰ ਉਸ ਤੋਂ ਪਹਿਲਾਂ ਆਪਣੇ ਕੋਲ ਗਾਣਾ ਜਿਹੜਾ ਬਿਲਕੁਲ ਹੁਣ ਰਿਲੀਜ਼ਿੰਗ ਤੇ ਹੈਗਾ, ਝਿੜਕਾਂ। ਬਹੁਤ ਸੋਹਣਾ ਗਾਣਾ ਸ਼੍ਰੀ ਬਰਾੜ ਨੇ ਲਿਖਿਆ ਔਰ ਪ੍ਰਿੰਸ ਸੱਗੂ ਵੀਰ ਨੇ ਮਿਊਜ਼ਿਕ ਦਿੱਤਾ ਔਰ ਵੀਡੀਓ ਹੈਰੀ ਜਾਰਡਨ ਨੇ ਕੀਤੀ ਆ ਤੇ ਮੈਂ ਗਾਇਆ ਔਰ ਸਰਪ੍ਰਾਈਜ਼ ਤੁਹਾਡੇ ਲਈ ਕੱਲ੍ਹ ਹੈਗਾ। ਪੋਸਟਰ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕੀ ਹੈਗਾ। ਸੋ ਇਹਦੇ ਵਿੱਚ ਸਤਕਾਰ ਸੰਧੂ ਵੀ ਮੇਰੇ ਨਾਲ ਹੈ। ਸੋ ਕੱਲ੍ਹ ਨੂੰ ਤੁਹਾਡੇ ਸਾਰਿਆਂ ਦੇ ਲਈ ਗਾਣਾ ਇਹ ਕੈਂਟ ਰੈਕਟ ਦੇ YouTube channel ਤੇ ਵੀਡੀਓ ਆ ਜਾਊਗਾ, ਤੁਸੀਂ ਸਾਰੇ ਜਣੇ ਦੇਖ ਸਕਦੇ ਹੋ ਕੱਲ੍ਹ ਨੂੰ। ਸੋ ਮਾਰਨਿੰਗ ਆਡੀਓ ਅਵੇਲੇਬਲ ਹੋ ਜਾਏਗਾ ਸਾਰੇ ਸਟ੍ਰੀਮਿੰਗ ਸਾਈਟਸ ਦੇ ਉੱਤੇ, ਜਿੰਨੇ ਵੀ ਪਲੇਟਫਾਰਮਸ ਨੇ ਉਹਨਾਂ ਸਾਰਿਆਂ ਦੇ ਉੱਤੇ ਤੁਹਾਨੂੰ ਝਿੜਕਾਂ ਦਾ ਆਡੀਓ ਸੁਣਨ ਨੂੰ ਮਿਲ ਸਕਦਾ। ਔਰ ਵੀਡੀਓ ਜਿਹੜਾ ਹੈਗਾ ਉਹ ਅਸੀਂ ਸ਼ਾਮ ਨੂੰ ਰਿਲੀਜ਼ ਕਰਾਂਗੇ, ਤਕਰੀਬਨ 5 ਤੋਂ 6 ਵਜੇ ਅਸੀਂ ਇਹਦਾ ਵੀਡੀਓ ਲਾਈਵ ਕਰ ਦਾਂਗੇ। ਸੋ ਉਹਦੇ ਲਈ ਤੁਹਾਨੂੰ ਕੈਂਟ ਰੈਕਟ ਦੇ YouTube channel ਨੂੰ ਸਬਸਕ੍ਰਾਈਬ ਕਰਨਾ ਪਏਗਾ। ਜਲਦੀ ਜਲਦੀ ਉਹ ਸਬਸਕ੍ਰਾਈਬ ਕਰ ਲਓ। ਇਸ ਲਾਈਵ ਤੋਂ ਬਾਅਦ ਮੈਂ ਉਹਦਾ ਵੀ ਲਿੰਕ ਪਾਉਂਗੀ, ਸੋ ਤੁਸੀਂ ਉੱਥੇ ਜਾ ਕੇ ਉਹਨੂੰ ਸਬਸਕ੍ਰਾਈਬ ਕਰਕੇ, ਸੋ ਤੁਹਾਨੂੰ ਟਾਈਮਲੀ ਉਹਦੀ ਨੋਟੀਫਿਕੇਸ਼ਨ ਮਿਲ ਜੇ, ਇਸ ਕਰਕੇ ਤੁਸੀਂ ਇਹਨੂੰ ਸਬਸਕ੍ਰਾਈਬ ਕਰ ਲਿਓ। ਗੁੱਡ ਮਾਰਨਿੰਗ ਕੁੜੀਏ, ਸੋਹਣੀ ਕੁੜੀਏ। Thank you Kiranpal Kaur, thank you. ਤੁਸੀਂ ਵੀ ਸੋਹਣੇ ਹੋ। ਮੈਨੂੰ ਛੋਟੀ ਛੋਟੀ ਜਿਹੀ ਤੁਹਾਡੀ ਆਈ ਉਹ ਦਿਖ ਰਹੀ ਹੈ ਪਿਕਚਰ, ਪਰ ਤੁਸੀਂ ਵੀ ਬਹੁਤ ਸੋਹਣੇ ਹੋ। Big fan Kamaldeep, thank you. ਮੈਂ ਦੋਨਾਂ ਤੇ ਐਕਚੁਅਲੀ ਲਾਈਵ ਹੈਗੀ ਆ, ਮੈਂ ਫੇਸਬੁੱਕ ਤੇ ਵੀ ਲਾਈਵ ਹੈਗੀ ਆ ਤੇ ਮੈਂ ਇੰਸਟਾਗ੍ਰਾਮ ਤੇ ਵੀ ਲਾਈਵ ਹੈਗੀ ਆ। ਇਸ ਵੇਲੇ ਮੈਂ ਇਸ ਵਕਤ ਇੰਸਟਾਗ੍ਰਾਮ ਤੇ ਬਹੁਤ ਘੱਟ ਲਾਈਵ ਹੁੰਨੀ ਆ। ਮੈਨੂੰ ਨਹੀਂ ਪਤਾ ਕਿ ਇਹ ਬਿਲਕੁਲ ਰਾਈਟ ਟਾਈਮ ਹੈਗਾ ਲਾਈਵ ਹੋਣ ਦਾ ਜਾਂ ਨਹੀਂ ਹੈਗਾ, ਕਿਉਂਕਿ ਇੱਥੇ ਰਾਤ ਹੈਗੀ ਆ, ਇੱਥੇ 11 ਵੱਜ ਗਏ ਆ। ਤੇ ਮੈਨੂੰ ਜ਼ਰਾ ਕਮੈਂਟ ਦੇ ਵਿੱਚ ਦੱਸਿਓ ਕੌਣ ਕਿੱਥੋਂ ਕਿੱਥੋਂ ਲਾਈਵ ਇਹ ਦੇਖ ਰਿਹਾ। ਸਾਰੇ ਇੰਡੀਆ ਤੋਂ ਹੀ ਹੈਗੇ ਆ ਜਾਂ ਕੋਈ ਬਾਹਰੋਂ ਵੀ ਦੇਖ ਰਿਹਾ ਕਿਤੋਂ? ਤੁਹਾਡੇ ਕੁਝ ਗਾਣੇ ਭੇਜੇ ਸੀ ਤੁਸੀਂ, ਮਨਿੰਦਰ ਰਿਆੜ। ਓਕੇ, ਮੈਂ ਚੈੱਕ ਕਰ ਲਾਂਗੀ ਜੀ। ਮੈਮ, ਮੈਂ ਤੁਹਾਡੇ ਹੇਅਰ ਤੇ ਸੂਟ ਦਾ ਸਟਾਈਲ ਫੋਲੋ ਕਰਦੀ ਹਾਂ। Thank you. किसानों के सिस्टर, किसानों के आंदोलन को सपोर्ट करने के लिए सदा रानी सदा, ਕੁਝ ਹਿੰਦੀ ਚ ਮੈਨੂੰ ਲੱਗਦਾ ਗਲਤ ਲਿਖਿਆ ਗਿਆ ਇਹਨਾਂ ਵੱਲੋਂ। ਸੋ thank you. ਰਿਣੀ रहेंਗੇ, I think ਇਹ ਲਿਖਣਾ ਚਾਹੁੰਦੇ ਹੋ ਤੁਸੀਂ। Thank you Jagtar ਜੀ। ਪੰਜਾਬ 8:45 ਵੱਜ ਗਿਆ। ਓਕੇ, ਠੀਕ ਹੈ ਜੀ। ਇੰਡੀਆ ਕਰਨਾਲ ਤੋਂ, ਦੁਬਈ ਤੋਂ, ਓਕੇ, ਨਿਊਜ਼ੀਲੈਂਡ, Hello Ravi, hi. Oh my God. <laughs> ਨਾਰ ਕਮਲ, thank you, thank you. So ਤੁਹਾਨੂੰ ਮੇਰਾ ਬਰਥਡੇ ਯਾਦ ਹੈ। ਸੋ ਮੈਂ ਦੱਸਣਾ ਹੀ ਭੁੱਲ ਗਈ ਕਿ ਮੈਂ ਜਿਹੜੀ ਇਹ ਡੇਟ ਗਾਣੇ ਦੇ ਲਈ ਡਿਸਾਈਡ ਕੀਤੀ ਸੀਗੀ, ਇਹ ਮੇਰੇ ਬਰਥਡੇ ਵਾਲੇ ਦਿਨ ਮੈਂ ਗਾਣਾ ਰਿਲੀਜ਼ ਕਰ ਰਹੀ ਹਾਂ। ਸੋ 30th ਨੂੰ ਮੇਰਾ ਬਰਥਡੇ ਹੁੰਦਾ, 30th September ਨੂੰ, ਔਰ ਸੇਮ ਡੇ ਹੀ ਗਾਣਾ ਮੈਂ ਰਿਲੀਜ਼ ਕਰ ਰਹੀ ਹਾਂ। ਸੋ ਮੇਰੇ ਬੜੇ ਬੜੇ ਟਾਈਮ ਤੋਂ ਮੇਰੇ ਮਨ 'ਚ ਸੀਗਾ ਕਿ ਮੈਂ ਆਪਣੇ ਬਰਥਡੇ ਤੇ ਕਦੇ ਨਾ ਕਦੇ ਕੋਈ ਗਾਣਾ ਰਿਲੀਜ਼ ਕਰੂੰਗੀ। ਸੋ ਸਬੱਬ ਬਣ ਗਿਆ। ਸੋ ਅੱਜ ਇਹ ਗਾਣਾ ਸਬੱਬ ਬਣਿਆ। ਚਲੋ, ਤੁਹਾਨੂੰ ਵਧੀਆ ਲੱਗੂਗਾ ਗਾਣਾ। ਅਬੋਹਰ ਤੋਂ, ਪੰਜਾਬ ਤੋਂ, ਓਕੇ। ਇਟਲੀ, ਓਕੇ ਜੀ। ਕਰਨਾਲ ਤੋਂ, ਹੈਪੀ ਬਰਥਡੇ ਇਨ ਐਡਵਾਂਸ ਸਾਹਿਬ ਲੋਰੀਆ ਜੀ। Thank you, thank you, happy, <laughs> thank you ਜੀ। ਮੇਰਾ ਬਰਥਡੇ ਕੱਲ੍ਹ ਹੈ, ਮੈਨੂੰ ਕੱਲ੍ਹ ਵਿਸ਼ ਕਰਿਓ, ਨਾਲੇ ਵਿਸ਼ ਕਰਿਓ, ਨਾਲੇ ਇੱਕ ਬਰਥਡੇ ਗਿਫਟ ਤੁਹਾਡੇ ਸਾਰਿਆਂ ਤੋਂ ਚਾਹੀਦਾ ਕਿ ਜਿਹੜਾ ਜਿਹੜਾ ਬਰਥਡੇ ਵਿਸ਼ ਕਰਦਾ, ਨਾਲ ਦੀ ਨਾਲ ਗਾਣਾ ਜ਼ਰੂਰ ਸ਼ੇਅਰ ਕਰ ਦਿਓ। ਇਹ ਮੇਰੇ ਲਈ ਸਭ ਤੋਂ ਵੱਡਾ ਗਿਫਟ ਹੋਊਗਾ। ਸੋ ਇਹ ਤੁਹਾਡੇ ਸਾਰਿਆਂ ਦੇ ਲਈ ਮੇਰੇ ਵੱਲੋਂ ਇੱਕ ਗਿਫਟ ਹੈਗਾ। ਸੋ ਤੁਹਾਡੇ ਵੱਲੋਂ ਮੈਨੂੰ ਛੋਟਾ ਜਿਹਾ ਗਿਫਟ ਚਾਹੀਦਾ ਕਿ ਤੁਸੀਂ ਮੇਰਾ ਗਾਣਾ ਜ਼ਰੂਰ ਸ਼ੇਅਰ ਕਰਿਓ। ਜੋ ਜੋ ਦੇਖ ਰਹੇ ਨੇ ਸਾਰੇ, ਕੱਲ੍ਹ ਪ੍ਰੋਮਿਸ ਕਰੋ ਵੀ ਗਾਣਾ ਸ਼ੇਅਰ ਕਰੋਗੇ। ਫਿਰੋਜ਼ਪੁਰ ਪੰਜਾਬ ਤੋਂ ਪਵਨਜੀਤ ਸਿੰਘ ਜੋਸਨ, ਠੀਕ ਹੈ ਜੀ। ਨਲਵੀ ਤੋਂ ਹਰਦੀਪ। ਸੋ ਜ਼ਿਆਦਾਤਰ ਪੰਜਾਬ ਤੋਂ ਹੀ ਹੈਗੇ ਆ ਸਾਰੇ ਇਸ ਵੇਲੇ ਲਾਈਵ ਜੋ ਦੇਖ ਰਹੇ ਨੇ। ਹੁਸ਼ਿਆਰਪੁਰ ਤੋਂ, ਓਕੇ ਜੀ। ਜਾਵੇਦ ਖਾਨ, ਸਲਾਮ ਜੀ। ਓਕੇ, ਸੋ ਜਿਹੜੇ ਹੁਣ ਲਾਈਵ ਮੇਰੇ ਨਾਲ, ਗਿੱਲ Messi, thank you, thank you, thank you ਜੀ। ਬਰਥਡੇ ਵਿਸ਼ਿਜ਼ ਦੇ ਰਹੇ ਆ। ਸਤਿ ਸ਼੍ਰੀ ਅਕਾਲ ਰੁਪਿੰਦਰ ਭੈਣੇ। ਲੱਕੀ ਬੋਨੀਆ, ਸਤਿ ਸ਼੍ਰੀ ਅਕਾਲ। ਓਕੇ ਜੀ, ਕੈਲੀਫੋਰਨੀਆ ਤੋਂ, ਓਕੇ। ਵਿਨੀਪੈਗ ਤੋਂ, ਵਿਨੀਪੈਗ ਵਾਲੇ ਹੱਲੇ, ਹਾਂ, ਕਿਉਂਕਿ ਤੁਸੀਂ 3 ਘੰਟੇ ਪਿੱਛੇ ਹੋ ਸਾਡੇ ਤੋਂ। ਠੀਕ ਹੈ, ਠੀਕ ਹੈ, ਠੀਕ ਹੈ। ਅਬੋਹਰ ਤੋਂ, ਅਬੋਹਰ ਵਾਲੇ ਬਹੁਤ ਨੇ ਇਸ ਟਾਈਮ ਲਾਈਵ ਦੇਖ ਰਹੇ। ਅੰਮ੍ਰਿਤਸਰ ਤੋਂ, ਟੋਰਾਂਟੋ ਤੋਂ ਸਤਕਾਰ ਚੱਠਾ ਜੀ, ਓਕੇ ਜੀ। ਸੋ ਆਲਮੋਸਟ ਹੁਣ ਲਾਈਵ ਬਰਾਬਰ ਬਰਾਬਰ ਚੱਲ ਰਿਹਾ ਹੈ ਇੱਥੇ ਇੰਸਟਾਗ੍ਰਾਮ ਤੇ ਤੇ ਆਪਣਾ ਫੇਸਬੁੱਕ ਤੇ। USA ਤੋਂ happy birthday Kamal Randhawa, thank you. Voice of Punjab 'ਚ ਤੁਸੀਂ ਸਾਡੇ ਫੇਵਰੇਟ ਸੀ। ਨਹੀਂ ਨਹੀਂ, ਵੌਇਸ ਆਫ ਪੰਜਾਬ ਨਹੀਂ, ਆਵਾਜ਼ ਪੰਜਾਬ ਦੀ। ਥੋੜਾ ਜਿਹਾ ਫਰਕ ਹੈ। ਆਵਾਜ਼ ਪੰਜਾਬ ਦੀ ਪਹਿਲਾਂ ਸੀਗਾ, 4 ਸਾਲ ਬਾਅਦ ਵੌਇਸ ਆਫ ਪੰਜਾਬ ਸ਼ੁਰੂ ਹੋਇਆ ਸੀ PTC ਤੇ। ਸੋ ਇਹ ਜਿਹੜਾ ਸੀਗਾ MH1 ਤੇ ਸੀਗਾ। ਓਕੇ, ਜ਼ੀਰਕਪੁਰੀਆ।
ਮੈਂ ਜ਼ਰੂਰ ਸੁਣਾਉਂਗੀ। ਮੈਂ ਕੱਲ ਫਿਰ ਲਾਈਵ ਆਉਂਗੀ ਗਾਣੇ ਤੋਂ ਜਸਟ, ਜਦੋਂ ਗਾਣਾ ਰਿਲੀਜ਼ ਹੋਊਗਾ ਉਸ ਤੋਂ ਜਸਟ ਪਹਿਲਾਂ ਆਪਾਂ ਰਿਲੀਜ਼ਿੰਗ ਤੋਂ ਪਹਿਲਾਂ ਆਪਾਂ ਲਾਈਵ ਹੋਵਾਂਗੇ। ਤੇ ਮੈਂ ਪ੍ਰੋਮਿਸ, ਆਈ ਪ੍ਰੋਮਿਸ, ਮੈਂ ਗਾਣਾ ਕੱਲ ਸੁਣਾਉਂਗੀ ਤੁਹਾਨੂੰ ਪਿੰਡ ਦੇ ਗੇੜੇ। ਡੈਫੀਨਿਟਲੀ ਕੱਲ ਮੇਰਾ ਬਰਥਡੇ, ਜਦੋਂ ਬਰਥਡੇ ਮੇਰਾ ਸਟਾਰਟ ਹੋ ਜਾਊਗਾ, ਮੈਂ ਉਦੋਂ ਗਾਣਾ ਤੁਹਾਨੂੰ ਸਾਰਿਆਂ ਨੂੰ ਸੁਣਾਉਂਗਾ। So that will be a gift from my side. ਜਨਮ ਦਿਨ ਦੀਆਂ ਮੁਬਾਰਕਾਂ ਸੁਖ ਜਗਰਾਉਂ, thank you. Canada ਤੋਂ ਦੇਖ ਰਹੇ ਆ। ਸੋ ਕੱਲ 30th ਨੂੰ ਸਵੇਰੇ ਤਕਰੀਬਨ 9-10 ਵਜੇ ਗਾਣਾ ਲਾਈਵ ਹੋ ਜਾਏਗਾ ਸਾਰੇ ਸਟ੍ਰੀਮਿੰਗ ਸਾਈਟਸ ਤੇ। ਤੁਸੀਂ ਸਾਰੇ ਜਣੇ ਦੇਖ ਸਕਦੇ ਹੋ, ਸੁਣ ਸਕਦੇ ਹੋ ਪਹਿਲਾਂ। ਅਰਮਾਨ ਖਾਨ, ਹੇਅਰ ਸਟਾਈਲ ਸੋਹਣਾ ਜੀ, thank you. ਮੈਂ ਪਟਿਆਲਾ ਪੰਜਾਬ ਤੋਂ, ਤੁਸੀਂ ਬਹੁਤ ਅੱਛੇ ਸਿੰਗਰ ਹੋ। ਵਿਕਾਸ ਗੁਪਤਾ, thank you Vikas ji, thank you. ਸੋ ਕੱਲ ਨੂੰ 30th ਨੂੰ ਗਾਣਾ ਹੋ ਰਿਹਾ ਰਿਲੀਜ਼ ਸਵੇਰੇ 10 ਵਜੇ, I think 9 ਵਜੇ ਜਾਂ 10 ਵਜੇ, ਮੈਂ ਸ਼ੋਰ ਨਹੀਂ ਹੈਗੀ, ਬਸ ਇਹਦੇ ਵਿਚਕਾਰ ਜੀ ਤੁਸੀਂ ਜਿਹੜਾ ਗਾਣਾ ਸੁਣ ਸਕਦੇ ਹੋ, ਸਾਰੇ ਸਟ੍ਰੀਮਿੰਗ ਸਾਈਟਸ ਤੇ ਲਾਈਵ ਹੋ ਜਾਊਗਾ। ਔਰ ਸ਼ਾਮ ਨੂੰ 6 ਵਜੇ ਆਪਾਂ ਗਾਣਾ YouTube ਤੇ ਆਪਾਂ ਲਾਈਵ ਕਰ ਦਾਂਗੇ। ਤੁਸੀਂ ਉੱਥੇ ਸਾਰੇ ਜਣੇ ਜਾ ਕੇ ਵੀਡੀਓ ਦੇਖ ਸਕਦੇ ਹੋ। ਔਰ ਜਿੰਨੇ ਵੀ ਮੇਰੇ ਨਾਲ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਮੈਨੂੰ ਫੋਲੋ ਕਰਦੇ ਆ, ਜ਼ਰੂਰ ਉੱਥੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਗਾਣਾ ਕਿਵੇਂ ਲੱਗਿਆ। ਕਿਉਂਕਿ ਇੱਕ ਗਾਣੇ ਤੇ ਦੇਖੋ, ਗਾਣਾ ਤਾਂ ਹੁੰਦਾ ਉਹ 2.5 ਕੁ ਮਿੰਟ ਦਾ ਹੁੰਦਾ ਹਨਾ, 2.5-3 ਮਿੰਟ ਦਾ, ਪਰ ਮਿਹਨਤ ਕਾਫੀ ਹੁੰਦੀ ਆ ਉਸ ਗਾਣੇ ਦੇ ਪਿੱਛੇ, ਸਾਰੀ ਟੀਮ ਦੀ ਮਿਹਨਤ ਹੁੰਦੀ ਹੈ। ਸੋ ਸਾਰਿਆਂ ਨੇ ਮਤਲਬ ਗਾਣਾ ਲਿਖਣ ਤੋਂ ਲੈ ਕੇ ਉਸ ਤੋਂ ਬਾਅਦ ਐਡੀਟਿੰਗ ਤੱਕ ਬਹੁਤ ਮਿਹਨਤ ਹੁੰਦੀ ਹੈ। ਸੋ ਸਾਰੀ ਟੀਮ ਦਾ ਪੂਰਾ ਜ਼ੋਰ ਲੱਗਿਆ ਹੁੰਦਾ ਇੱਕ ਗਾਣੇ ਦੇ ਉੱਤੇ। ਸੋ ਤੁਸੀਂ ਜ਼ਰੂਰ ਦੇਖ ਕੇ ਆਪਣਾ ਰਿਵਿਊ ਦਿਓ, ਤੁਹਾਨੂੰ ਗਾਣਾ ਕਿਵੇਂ ਦਾ ਲੱਗਿਆ। ਰਾਜਵੀਰ ਖਹਿਰਾ, ਜਨਮ ਦਿਨ ਮੁਬਾਰਕ, thank you. I think ਹੁਣ ਆਪਾਂ ਲਾਈਵ ਇੱਥੇ ਖਤਮ ਕਰਦੇ ਹਾਂ, ਕਿਉਂਕਿ ਮੇਰੀ ਜਿਹੜੀ ਗੱਲਾਂ ਨਾ ਖਤਮ ਹੋ ਗਈਆਂ। ਮੈਂ ਬਸ ਤੁਹਾਨੂੰ ਸਾਰਿਆਂ ਨੂੰ ਮੈਸੇਜ ਦੇਣੀ ਆਈ ਸੀਗੀ ਕਿ ਕੱਲ ਨੂੰ ਗਾਣਾ ਹੋਊਗਾ ਰਿਲੀਜ਼ ਤੇ ਤੁਸੀਂ ਸਾਰੇ ਜਣੇ ਜ਼ਰੂਰ ਸੁਣਿਓ। ਪਾਣੀ ਪੀ ਲਿਆ ਜਾਏ ਥੋੜਾ ਜਿਹਾ।
ਇਹ ਦੁਬਾਰਾ ਰਾਜਵੀਰ ਖਹਿਰਾ ਜੀ, ਮੈਨੂੰ ਮਿਲ ਗਿਆ ਤੁਹਾਡਾ ਮੈਸੇਜ। ਮੈਨੂੰ ਲੱਗਦਾ ਦੁਬਾਰਾ ਦੁਬਾਰਾ ਤੁਸੀਂ ਟਾਈਪ ਕਰ ਰਹੇ ਹੋ। Thank you, thank you so much for your wishes. ਕੱਲ ਵਾਲਾ ਜਿਹੜਾ ਗਾਣਾ ਹੈ, ਬਸ ਮੈਂ ਇੰਨਾ ਹਿੰਟ ਦੇ ਦਿੰਨੀ ਆ, ਬੀਟ Song ਹੈਗਾ ਤੇ ਮਤਲਬ ਪਹਿਲਾਂ ਦੀ ਤਰ੍ਹਾਂ ਤੁਹਾਨੂੰ ਨਿਰਾਸ਼ ਨਹੀਂ ਕਰੂੰਗੀ। It's a family song, definitely family song ਹੈਗਾ ਤੇ ਤੁਹਾਨੂੰ ਸਾਰਿਆਂ ਨੂੰ ਚੰਗਾ ਲੱਗੂਗਾ ਗਾਣਾ। ਸ਼੍ਰੀ ਬਰਾੜ ਨੇ ਲਿਖਿਆ ਔਰ ਮੇਰੇ ਨਾਲ ਸਤਕਾਰ ਸੰਧੂ ਇਹਦੇ ਵਿੱਚ ਕੋ ਐਕਟਰ ਹੈਗੇ ਆ। ਸੋ ਮੇਨ ਲੀਡ ਉਹਨਾਂ ਨੇ ਕੀਤਾ ਹੈਗਾ। ਮਨਦੀਪ USA, ਮੈਂ USA ਆਈ ਸੀਗੀ ਥੋੜੇ ਕੁ ਦਿਨ ਪਹਿਲਾਂ, ਤੁਹਾਨੂੰ ਪਰ ਪਤਾ ਨਹੀਂ ਲੱਗਿਆ ਹੋਣਾ ਕਿਉਂਕਿ ਮੈਂ ਅਪਡੇਟ ਹੀ ਨਹੀਂ ਬਾਹਲਾ ਕਰਦੀ ਹੈਗੀ। ਮੈਂ ਬਹੁਤ ਹੀ ਜ਼ਿਆਦਾ ਨਾ ਸਨੈਪਸ ਪਾਉਂਦੀ ਆ ਔਰ ਨਾ ਹੀ ਰੋਲਾ ਪਾਉਂਦੀ ਆ। ਮੈਂ ਬਸ ਕੰਮ ਆਪਣਾ ਕਰਕੇ ਤੇ ਵਾਪਸ ਆ ਗਈ ਸੀਗੀ। ਸੋ ਵਨ ਡੇ ਟ੍ਰਿਪ ਸੀਗਾ ਮੇਰਾ। ਸੋ ਹੁਣ ਆਪਾਂ ਇੱਥੇ ਲਾਈਵ ਖਤਮ ਕਰਦੇ ਹਾਂ। ਸਾਡੀਆਂ ਗੱਲਾਂ ਹੋ ਗਈਆਂ ਜੇ ਖਤਮ। ਬਹੁਤ ਪ੍ਰਤੀਕ, ਹਾਈ ਪ੍ਰਤੀਕ। ਮੈਨੂੰ ਜਿਹੜਾ ਮੇਕਅਪ ਮੇਰਾ ਕੀਤਾ ਨਾ ਗਾਣੇ ਦੇ ਵਿੱਚ, ਸੋਹਣਾ ਸੋਹਣਾ ਬਣਾਇਆ, ਪ੍ਰਤੀਕ ਨੇ ਬਣਾਇਆ। So Prateek, love you for waiting for it. ਬਹੁਤ ਚੰਗਾ, ਬਹੁਤ ਸੋਹਣਾ ਬਣਿਆ ਵੀਡੀਓ, ਬਹੁਤ ਸੋਹਣਾ। Thank you Prateek, I love your makeup, thank you. Karam Sekhon, ਹੁਣ ਨਹੀਂ ਰਹਾਂਗੇ, ਵੇਖੀ ਚੱਲੋ। ਮੈਂ ਪਾਤੜਾਂ ਆਈ ਹਾਂ। ਹਾਂਜੀ ਹਾਂਜੀ, ਡਾਕਟਰ ਸਰਬ, ਹਾਂਜੀ ਆਈ ਹੋਈ ਹਾਂ ਮੈਂ, ਪਾਤੜਾਂ ਵੀ ਆਈ ਹਾਂ। ਵਾਹ ਜੀ ਵਾਹ, ਚੰਗੀ ਕੁੜੀ, ਹੈਪੀ ਬਰਥਡੇ। Thank you ਜੀ ਸੁਰੇਸ਼, thank you. Sarsa Haryana ਤੋਂ, ਵੈਰੀ ਨਾਈਸ, ਮੇਰੇ ਹੋਮ ਟਾਊਨ ਤੋਂ। ਅਜੀਤ ਬਾਨਾ, ਮੇਰੇ ਹੋਮ ਟਾਊਨ ਸਿਰਸਾ ਹਰਿਆਣਾ। ਵਾਹ ਜੀ ਵਾਹ, ਸਰਸੇ ਵਾਲੇ ਬਹੁਤ ਸਾਰੇ ਲਾਈਵ ਹੈਗੇ ਆ ਇਸ ਵੇਲੇ ਮੈਨੂੰ ਦੇਖ ਰਹੇ। ਸੰਜੇ ਜੀ, thank you for birthday wishes. So ਮੈਂ ਸਾਰਿਆਂ ਦੇ ਹੁਣ ਮੈਂ ਨਾ ਬਸ ਨਾਮ ਹੀ ਪੜ੍ਹੀ ਜਾ ਰਹੀ ਹਾਂ। ਸੋ ਮੈਨੂੰ thank you Sandeep ji, thank you.
ਮੈਂ ਤੁਹਾਨੂੰ ਵੀ ਹੈਪੀ ਦੀਦੀ ਲੈ ਲੈਂਦੀ ਲਾਈਵ ਇਹਦੇ ਵਿੱਚ, ਪਰ ਮੈਨੂੰ ਪਤਾ ਨਹੀਂਗਾ ਕਿ ਇਹਦੇ 'ਚ ਕਿੱਦਾਂ ਲਾਈਵ ਲੈ ਕੇ ਆਈਦਾ ਹਨਾ, ਕਿੱਦਾਂ ਜੁਆਇਨ ਕਰਵਾਉਂਦੇ ਆ, ਮੈਂ ਕਦੇ ਕੀਤਾ ਨਹੀਂ ਇਹ। ਸੋ ਮੇਰੀ ਹੈਪੀ ਭੈਣ ਵੀ ਇਹਦੇ ਵਿੱਚ, ਉਹਨਾਂ ਦਾ ਵੀ ਇੱਕ ਛੋਟਾ ਜਿਹਾ ਰੋਲ ਹੈਗਾ, ਛੋਟਾ ਨਹੀਂ, ਮੈਨੂੰ ਅੱਧੀ ਵੀਡੀਓ 'ਚ ਪੂਰਾ ਹੀ ਰੋਲ ਹੈ ਹਨਾ। ਤੇ ਮੋਗਾ ਮੈਂ ਆਈ ਸੀਗੀ, ਮੇਰਾ ਸ਼ੋਅ ਸੀਗਾ ਮੋਗਾ, ਮੈਂ ਆਈ ਸੀਗੀ। ਹਾਂਜੀ, ਮੈਂ ਉਹੀ ਦੱਸਿਆ ਨਾ ਕਿ ਮੈਂ ਸ਼ੋਅ ਵਗੈਰਾ ਹੁੰਦਾ ਵੀ ਆ, ਮੈਂ ਬਹੁਤਾ ਪੋਸਟ ਨਹੀਂ ਕਰਦੀ ਆ, ਨਾ ਮੈਂ ਦੱਸਦੀ ਆ ਕਿ ਫਲਾਣੀ ਜਗ੍ਹਾ ਹੈਗਾ, ਕਿਉਂਕਿ ਪ੍ਰਾਈਵੇਟ ਸ਼ੋਜ਼ ਹੁੰਦੇ ਨੇ, ਲਾਈਕ ਵੈਡਿੰਗ ਸ਼ੋਅ, ਕਿਉਂਕਿ ਉਹ ਪ੍ਰਾਈਵੇਟ ਹੁੰਦੇ ਨੇ, ਹਰ ਇੱਕ ਦਾ ਆਪਣਾ ਆਪਣਾ ਹੁੰਦਾ ਨਾ, ਤਾਂ ਇਸ ਕਰਕੇ ਬਹੁਤਾ ਜ਼ਿਆਦਾ ਮੈਂ ਅਪਡੇਟ ਨਹੀਂ ਕੀਤਾ ਹੋਇਆ, ਕਦੇ ਵੀ ਕੀਤਾ ਨਹੀਂਗਾ। ਜੈ ਪ੍ਰਭੂ ਜੀ। ਠੀਕ ਹੈ ਜੀ, ਕੱਲ ਨੂੰ ਦੇਖਣਾ ਨਾ ਭੁੱਲਿਓ, 30 ਤਰੀਕ ਨੂੰ ਗਾਣਾ ਹੋ ਜਾਣਾ ਕੱਲ ਨੂੰ ਰਿਲੀਜ਼, ਔਰ ਸਾਰਿਆਂ ਨੇ ਜ਼ਰੂਰ ਸ਼ੇਅਰ ਕਰਨਾ ਹੈ ਔਰ ਆਪਣੇ ਰਿਵਿਊ ਜ਼ਰੂਰ ਦਿਓ ਮੈਨੂੰ ਕਿ ਤੁਹਾਨੂੰ ਗਾਣਾ ਕਿਵੇਂ ਲੱਗਿਆ, ਕਿਉਂਕਿ ਤੁਹਾਡੇ ਰਿਵਿਊਜ਼ ਬੜੇ ਇੰਪੋਰਟੈਂਟ ਹੁੰਦੇ ਆ। ਉਹਦੇ ਨਾਲ ਕੀ ਹੈ ਕਿ ਹੋਰ ਬੰਦਾ ਬੈਟਰ ਕਰਨ ਦੀ ਕੋਸ਼ਿਸ਼ ਕਰਦਾ ਨੈਕਸਟ ਟਾਈਮ, ਹੈ ਨਾ। ਤਾਂ ਆਪਣੇ ਰਿਵਿਊ ਜ਼ਰੂਰ ਦਿਓ ਤੁਸੀਂ ਔਰ ਗਾਣਾ ਜ਼ਰੂਰ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ। ਸੋ ਇਸ ਤੋਂ ਬਾਅਦ ਮੈਂ ਘੈਂਟ ਰੈਕੇਟ ਦਾ YouTube channel ਜਿਹੜਾ ਹੈਗਾ ਉਹਦਾ ਲਿੰਕ ਸ਼ੇਅਰ ਕਰਦੀ ਹਾਂ, ਸਾਰੇ ਜਣੇ ਸਬਸਕ੍ਰਾਈਬ ਕਰ ਲਓ, ਜਿੰਨੇ ਵੀ ਲਾਈਵ ਦੇਖ ਰਹੇ ਆ ਜ਼ਰੂਰ ਸਬਸਕ੍ਰਾਈਬ ਕਰਿਓ ਇਸ ਲਾਈਵ ਤੋਂ ਬਾਅਦ। ਔਰ ਕੱਲ ਲਈ ਐਕਸਾਈਟਿਡ ਆ ਮੈਂ, ਗਾਣਾ ਕੱਲ ਹੋ ਜਾਏਗਾ ਰਿਲੀਜ਼। ਜਿਵੇਂ ਤੁਸੀਂ ਪਿੰਡ ਦੇ ਗੇੜੇ ਦੀਆਂ ਰੀਲਸ ਬਣਾ ਰਹੇ ਹੋ ਨਾ ਸੋਹਣੀਆਂ ਸੋਹਣੀਆਂ, ਇਹਦੀਆਂ ਵੀ ਬਣਾਇਓ, ਟੈਗ ਕਰਿਓ ਮੈਨੂੰ, ਮੈਂਸ਼ਨ ਕਰਿਓ, ਮੈਂ ਸਾਰੀਆਂ ਮੈਂਸ਼ਨ ਬੈਕ ਕਰੂੰਗੀ। ਐਂਡ ਇਹਦੇ ਨਾਲ ਹੀ ਪਿੰਡ ਦੇ ਗੇੜੇ Song ਕੱਲ ਸੁਣਾਉਂਗੀ। ਇੱਥੇ ਬਹੁਤ ਸਾਰੇ ਮੈਸੇजेस ਆ ਰਹੇ ਆ ਕਿ ਗਾਣਾ ਸੁਣਾ ਦਿਓ, ਮੈਂ ਕੱਲ ਨੂੰ ਜ਼ਰੂਰ ਸੁਣਾਉਂਗੀ ਗਾਣਾ। Definitely I'll be live tomorrow and ਮੈਂ ਜ਼ਰੂਰ ਸੁਣਾਉਂਗੀ ਤੁਹਾਨੂੰ ਸਾਰਿਆਂ ਨੂੰ ਗਾਣਾ। ਤਾਂ ਇਸੇ ਦੇ ਨਾਲ ਆਪਾਂ ਲਾਈਵ ਇੱਥੇ ਬੰਦ ਕਰਦੇ ਹਾਂ ਔਰ ਖੁਸ਼ ਰਹੋ, ਆਪਣਾ ਧਿਆਨ ਰੱਖੋ, ਸਿਹਤ ਦਾ ਧਿਆਨ ਰੱਖੋ ਔਰ ਕਿਉਂਕਿ ਸਿਹਤ ਹੈ ਤਾਂ ਸਭ ਕੁਝ ਹੈ। Best female singer in Punjab, thank you. <laughs> ਦੋ ਕੁ ਪੈਰੇ ਗਾਣੇ 'ਚ ਹੁੰਦੇ ਹੀ ਦੋ ਕੁ ਪੈਰੇ ਆ, ਮੈਂ ਕੱਲ ਸੁਣਾਉਂਗੀ ਪੱਕਾ ਦੋ ਕੁ ਪੈਰੇ।
ਜੋ ਤੁਹਾਡੇ ਫੈਨ ਆ, ਜੁੜੇ ਰਹਿਣਗੇ। Thank you, I know that. ਮੇਰੇ ਨਾਲ ਜੋ ਜੁੜੇ ਹੋਏ ਹੈਗੇ ਹੈ ਬਹੁਤ ਪੁਰਾਣੇ ਹਨਾ, ਮੈਨੂੰ ਪਤਾ ਹੈ, ਮਤਲਬ ਮੈਂ ਨਾਮ ਵੀ ਦੱਸ ਸਕਦੀ ਹਾਂ ਕਈਆਂ ਦੇ, ਜਿਹੜੇ ਮਤਲਬ ਇੰਨੇ ਸਾਲਾਂ ਤੋਂ ਮੇਰੇ ਨਾਲ ਜੁੜੇ ਹੋਏ ਨੇ। ਕਈਆਂ ਨੂੰ ਤਾਂ ਮੈਂ by face and by name ਵੀ ਜਾਣਦੀ ਹਾਂ, ਹਨਾ। ਹਾਂਜੀ, ਮੈਂ ਥੋੜਾ ਗੇਨ ਹੋਇਆ ਮੇਰਾ ਵੀ weight because ਮੇਰੀ ਸਰਜਰੀ ਤੋਂ ਬਾਅਦ ਥੋੜਾ ਫਰਕ ਪੈ ਗਿਆ ਸੀਗਾ। ਸੋ ਕੋਈ ਗੱਲ ਨਹੀਂ, it's okay, part of life. ਆਪਾਂ ਵੀ ਇਨਸਾਨ ਹੀ ਆ, ਆਪਾਂ ਕਿਹੜੇ ਮਸ਼ੀਨ ਹੈਗੇ ਆ, ਹਨਾ, ਆਪਾਂ ਵੀ ਇਨਸਾਨ ਹੀ ਆ। ਦੀ ਤੁਸੀਂ, ਹਾਂਜੀ, ਮੈਂ ਕੈਨੇਡਾ ਹੈਗੀ ਆ। So thank you so much ਜਿੰਨੇ ਜਣੇ ਵੀ ਇੱਥੇ ਲਾਈਵ ਦੇਖ ਰਹੇ ਆ। ਆਪਾਂ ਕੱਲ ਮਿਲਦੇ ਆ ਲਾਈਵ ਤੇ, ਔਰ ਕੱਲ ਮਾਰਨਿੰਗ ਹੁੰਨੇ ਆ ਜਦੋਂ ਸਟ੍ਰੀਮਿੰਗ ਸਾਈਟਸ ਤੇ ਗਾਣਾ ਲਾਈਵ ਹੋਏਗਾ, ਉਦੋਂ ਆਪਾਂ ਗਾਣਾ ਨਾਲੇ ਤਾਂ ਪਿੰਡ ਦੇ ਗੇੜੇ ਸੁਣਾਵਾਂਗੇ, ਨਾਲੇ ਇਹ ਗਾਣਾ ਵੀ ਤੁਹਾਨੂੰ ਸਾਰਿਆਂ ਨੂੰ ਸੁਣਾਵਾਂਗੇ। ਓਕੇ ਜੀ, ਆਪਣਾ ਧਿਆਨ ਰੱਖੋ। ਗੁੱਸਾ ਵੀ ਕਰ ਰਹੇ ਨੇ, ਵਾਹ ਜੀ ਵਾਹ। ਚਲੋ ਓਕੇ ਜੀ, good night, have a good day. Canada ਵਾਲਿਆਂ ਨੂੰ, US ਵਾਲਿਆਂ ਨੂੰ ਸ਼ੁਭ ਰਾਤਰੀ ਔਰ ਇੰਡੀਆ ਵਾਲਿਆਂ ਨੂੰ ਕੀ ਕਹਿੰਦੇ ਹੁੰਦੇ ਆ ਹੁਣ ਪੰਜਾਬੀ ਹਿੰਦੀ ਦੇ ਵਿੱਚ ਉਹ ਨਹੀਂ ਪਤਾ, ਪਰ have a good day. ਚਲੋ ਜੀ, thank you. ਕਿੰਨੇ ਵਜੇ ਲਾਈਵ ਹੋਣਾ ਕੱਲ? ਕੱਲ I think ਜਾਂ ਸਵੇਰੇ ਹੋਵਾਂਗੇ ਲਾਈਵ ਜਦੋਂ ਸਟ੍ਰੀਮਿੰਗ ਸਾਈਟਸ ਤੇ ਗਾਣਾ ਆਊਗਾ, ਜਾਂ ਫਿਰ ਸ਼ਾਮ ਨੂੰ। ਸੋ ਕਿਸੇ ਵੀ ਟਾਈਮ ਲਾਈਵ ਹੋ ਸਕਦੀ ਆ, ਫੋਲੋ ਕਰਦੇ ਰਹੋ। ਐਂਡ ਇਹ ਤੋਂ ਬਾਅਦ ਕੈਟ ਰੈਕੇਟ ਦਾ YouTube channel ਜਿਹੜਾ ਹੈਗਾ ਉਹ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਟਾਈਮ ਨਾਲ ਗਾਣਾ ਦਿਖ ਜੇ, ਤੁਹਾਨੂੰ ਵੇਟ ਨਾ ਬਾਹਲੀ ਕਰਨੀ ਪਏ, ਤੁਹਾਨੂੰ ਆਪਣੇ ਆਪ ਟਿੰਗ ਨੋਟੀਫਿਕੇਸ਼ਨ ਮਿਲ ਜੇ। ਓਕੇ ਜੀ, ਬਾਏ ਬਾਏ, ਟੇਕ ਕੇਅਰ, ਆਪਣਾ ਧਿਆਨ ਰੱਖੋ ਸਾਰੇ, ਖੁਸ਼ ਰਹੋ। Thank you. Okay ਜੀ, ਬਾਏ ਬਾਏ।